ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਰੇ, ਅੱਜ ਆਪਾਂ ਲਾ ਰਹੇ ਹਾਂ ਫਰਸ਼ ਪਿੰਡ ਅਮਲਾ ਸਿੰਘ ਵਾਲੇ, ਜਾਣੀ ਕਿ ਮੇਰੇ ਪਿੰਡ, ਤੇ ਡਬਲ ਫਰਸ਼ ਲੱਗਣਾ ਵੀਰੇ। ਇੱਕ ਲੱਗ ਗਿਆ, ਇੱਕ ਇਹਦੇ ਉੱਤੇ ਹੋਰ ਲੱਗਣਾ। ਉਹ ਜਿਹੜਾ ਮਿਸਤਰੀ ਬੈਠਾ, ਕਹਿੰਦੇ ਨੇ ਵੀ ਇਹਦੇ ਨਾਲ ਮਜ਼ਬੂਤੀ ਦੁੱਗਣੀ ਬਣਦੀ ਹੈਗੀ। ਜਿਵੇਂ ਪਸ਼ੂ, ਜਿਵੇਂ ਆਪਾਂ ਪਸ਼ੂਆਂ ਵਾਲਾ ਫਰਸ਼ ਲਾਉਂਦੇ ਹਾਂ, ਇੱਕ ਥਾਂ 'ਤੇ ਖੜ੍ਹੇ ਨੇ, ਦਬ ਨਹੀਂ ਜਾਂਦਾ, ਇਹਦੇ ਨਾਲ ਕਹਿੰਦੇ ਦਬਦਾ ਨਹੀਂ ਹੈਗਾ। ਅਤੇ ਬਾਕੀ ਆਪਣਾ ਮਿਸਤਰੀ ਬੈਠਾ, ਉਹਦੇ ਨਾਲ ਕਰਾਉਣੇ ਗੱਲਬਾਤ। ਉਹਨੇ ਆਹ ਸਾਰਾ ਕੁਛ ਖੋਨੀ ਖਾਨੀ, ਡਬਲ ਫਰਸ਼ ਹੈ ਨਾ, ਸਾਰਾ ਕੁਛ ਕਰਿਆ ਹੈਗਾ। ਅਤੇ ਬਾਈ ਨਾਲ ਕਰਵਾਉਂਦੇ ਜੀ ਗੱਲ ਆਪਾਂ। ਹਾਂ ਹਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਮਤਲਬ ਆਹ ਜੋ ਤੁਸੀਂ ਫਰਸ਼ ਲਾਇਆ ਗਾ, ਮਜ਼ਬੂਤ ਆ ਪੂਰਾ?
ਹਾਂਜੀ, ਪੂਰਾ ਮਜ਼ਬੂਤੀ ਜੀ, ਪੂਰਾ ਫੁੱਲ।
ਅੱਛਾ।
ਇਹਦੇ ਜਦੋਂ ਐਨ ਘੋਲਗਾ ਪੈ ਗਿਆ ਦੁਬਾਰੇ ਇਹਦੇ, ਫੇਰ ਪੂਰੀ ਮਜ਼ਬੂਤੀ ਬਣੂ, ਜਿੰਨਾ ਮਰਜ਼ੀ ਹੰਬ ਲੈਣ, ਮੈਸਾਂ ਟੱਪੀ ਜਾਣ, ਟੱਲੇ ਜਾਣ, ਜਮੀ ਨਹੀਂ ਜਮੀ ਨਹੀਂ ਦਬਦਾ, ਓਕੇ ਆ ਜੀ।
ਹਾਂ, ਦਬਦਾ ਨਹੀਂ। ਅੱਛਾ ਵੀ ਮਤਲਬ ਇੱਕ ਫਰਸ਼ ਦੇ ਉੱਤੇ ਹੋਰ ਲਾਉਣਾ ਗਾ?
ਹਾਂ, ਹੋਰ ਲਾਉਂਗਾ ਜੀ।
ਆਹ ਦੇਖੋ ਜੀ, ਇੱਕ ਤਾਂ ਫਰਸ਼ ਦੇ ਉੱਤੇ ਲੱਗ ਚੁੱਕਿਆ ਅਤੇ ਮਿਸਤਰੀ ਸਾਹਿਬ ਕਹਿੰਦੇ ਇੱਕ ਇਹਦੇ ਉੱਤੇ ਹੋਰ ਲੱਗੂਗਾ ਫਰਸ਼, ਉਹਦੇ ਨਾਲ ਕਹਿੰਦੇ ਵੀ ਦਬਦਾ ਨਹੀਂ ਹੈਗਾ।
ਜਮੀ ਨਹੀਂ ਦਬਦਾ ਜੀ, ਜਿੰਨਾ ਮਰਜ਼ੀ।
ਅੱਛਾ, ਠੀਕ ਆ। ਬਜਰੀ ਬੁਜਰੀ ਤਾਂ ਨੀ ਉੱਤੇ ਪਾਉਂਦੇ?
ਨਹੀਂ, ਕੁਛ ਨਹੀਂ ਪਾਉਂਦੇ ਜੀ, ਘੋਲੂਆ ਪਾਵਾਂਗੇ ਕੇਰਾਂ ਹੋਰ ਇਹਦੇ ਉੱਤੋਂ।
ਇਕੱਲਾ ਘੋਲੂ ਆ। ਠੀਕ ਆ। ਅਤੇ ਬਾਈ ਕਹਿੰਦਾ ਵੀ ਆਪਣੀ ਗਰੰਟੀ ਹੈ ਜੇ ਦਬ ਜੇ। ਤੇ ਇਹ ਨਾ ਫਰਸ਼ ਲਾ ਕੇ ਥੋੜ੍ਹੀ ਜਿਹੀ ਕਿੰਨੀ ਕੁ ਮਿੱਟੀ ਪਾਵਾਂਗੇ?
ਇੰਨੇ ਇੰਚ ਇੰਚ ਬਸ ਇੰਨੇ।
ਇੰਚ ਇੰਚ ਕਹਿੰਦਾ ਮਿੱਟੀ ਪਾਵਾਂਗੇ ਉੱਤੇ ਦੇ ਫਰਸ਼ ਦੇ, ਫੇਰ ਇਹ ਤੋਂ ਬਾਅਦ ਇੱਟ ਲੱਗੂਗੀ ਅਤੇ ਉੱਤੇ ਪਾਵਾਂਗੇ ਘੋਲੂਆ, ਹੈ ਨਾ ਜੀ?
ਹਾਂ ਜੀ, ਉਹ 'ਤੇ ਪਾਵਾਂਗੇ।
ਅਤੇ ਉਹਦੇ ਨਾਲ ਮੁੜ ਕੇ ਦਬਦਾ ਨਹੀਂ।
ਨਹੀਂ ਦਬਦਾ ਜੀ, ਪੂਰਾ ਸਾਫ ਲੈਣੇ ਆ।
ਠੀਕ।
ਖੋਲਣੀ ਦੇਖੋ ਜੀ, ਪੂਰੀ ਜੱਚੂ ਇੱਥੇ।
ਅਤੇ ਆਹ ਖੁਰਨੀ ਬਣਾਈ ਆ ਬਾਈ ਨੇ, ਕੁੰਡੇ ਲਾਏ ਨੇ, ਕਿਵੇਂ ਦੇਖੋ ਮਾੜਾ ਜਿਹਾ। ਅਤੇ ਆਹ ਦੇਖੋ ਕੁੰਡੇ ਲਾਏ ਨੇ ਆਹ ਸੀਗੀ। ਅਤੇ ਮਤਲਬ ਇਹ ਕੁੰਡੇ ਬਾਈ ਜੀ ਹਿਲਦੇ ਨਹੀਂ?
ਜਮੀ ਨਹੀਂ ਹਿਲਦੇ ਜੀ।
ਕਾਇ ਦਿਨ ਨਹੀਂ ਮਤਲਬ ਪਸ਼ੂ ਬੰਨਣੇ ਦੇ?
ਇਹਦੇ ਸੱਤ ਦਿਨ ਨਹੀਂ ਬੰਨਣੇ ਜੀ।
ਹਫ਼ਤਾ ਮੰਨ ਕੇ ਚੱਲੀਏ, ਹੈ ਨਾ?
ਹਾਂ, ਹਫ਼ਤਾ ਬੰਨ।
ਇਹ ਕਹਿੰਦੇ ਜੀ ਹਫ਼ਤਾ ਮੰਨ ਕੇ ਚੱਲੋ, ਜੇ ਨਿਕਲ ਗਏ ਗਰੰਟੀ ਹੈ ਤੁਹਾਡੀ, ਹੈ ਨਾ?
ਹਾਂ, ਗਰੰਟੀ ਆ ਜੀ।
ਠੀਕ ਆ। ਇਹ ਖੁਰਨੀ ਵੀ ਬਾਈ ਨੇ ਕੱਲ੍ਹ ਕੰਪਲੀਟ ਕਰਤੀ ਅਤੇ ਆਹ ਫਰਸ਼ ਵੀ ਆ, ਹੈ ਨਾ? ਅਤੇ ਬਾਈ ਜੇ ਮਤਲਬ ਤੁਹਾਨੂੰ ਮਿਸਤਰੀ ਦੀ ਲੋੜ ਹੋਈ ਜਾਂ ਕੰਮ ਕਰਵਾਉਣਾ, ਬਾਈ ਨਾਲ ਸੰਪਰਕ ਕਰਿਓ, ਗੱਲਬਾਤ ਕਰਿਓ।
ਹਾਂ ਹਾਂ, ਕਰੋ ਜ਼ਰੂਰ।
ਅਤੇ ਬਾਈ ਸਿੰਗਰ ਵੀ ਬਹੁਤ ਵਧੀਆ ਨੇ, ਜਿਹੜਾ ਉਹ ਸੋਨੂੰ ਸੀਤੋ ਵਾਲਾ, ਹੈ ਨਾ, ਉਹਦੇ ਨਾਲ ਮੁਕਾਬਲਾ ਵੀ ਕਰਾਉਣਾ ਬਾਈ ਦਾ, ਹੈ ਨਾ ਬਾਈ?
ਹਾਂ ਹਾਂ ਜੀ, ਹਾਂ ਜੀ, ਕੋਈ ਬਾਤ ਨਹੀਂ ਜੀ, ਕਰ ਲਓ ਖੁਸ਼ ਹੋ ਕੇ।
ਅਤੇ ਉਹ ਇੱਕ ਮੂਸੇ ਵਾਲੇ ਵਾਂਗੂ ਲਾਓਗੇ ਇੱਕ ਮੇਰਾ।
ਹਾਂ, ਲਾਵਾਂਗੇ ਫਿਰ ਨਾ ਮੁੱਛਿਆ ਜੀ, ਬਣਾਵਾਂਗੇ ਚੜਾਈ ਪੂਰੀ।
ਅੱਛਾ, ਸੋਨੂੰ ਨਾਲ ਫਿਰ ਕਰਾਈਏ ਮੁਕਾਬਲਾ, ਹੈ ਨਾ?
ਹਾਂ।
ਅਤੇ ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਹੈ ਨਾ? ਅਤੇ ਬਾਈ ਦੇ ਆਪਾਂ ਮੁਕਾਬਲਾ ਹੀ ਕਰਾਉਣਾ ਸੋਨੂੰ ਸੀਤੋ ਵਾਲੇ ਨਾਲ। ਅਤੇ ਬਾਈ ਨੂੰ ਕੰਟੈਕਟ ਵੀ ਨੰਬਰ ਵੀ ਦੇਵਾਂਗੇ ਇਹਨਾਂ ਦਾ, ਜੇ ਤੁਸੀਂ ਮਤਲਬ ਕੰਮ ਕਰਵਾਉਣਾ, ਮਜ਼ਬੂਤੀ ਵਾਲਾ ਕੰਮ ਹੈ ਨਾ।
ਹਾਂ, ਮਜ਼ਬੂਤੀ।
ਆਹ ਦੂਜਾ ਲੱਲੀ ਛੱਲੀ ਕਰੀ ਜਾਂਦੀ ਹੈ ਨਾ।
ਉਹ ਨਾ ਸ਼ੱਕ, ਉਹਦੀ ਗਰੰਟੀ, ਇਹਦੀ ਗਰੰਟੀ ਫੁੱਲ ਹੈ।
ਹਾਂ, ਫੁੱਲ ਆ ਗਈ। ਚਲੋ ਬਾਈ, ਵੀਡੀਓ ਸ਼ੇਅਰ ਕਰਿਓ, ਹੈ ਨਾ। ਬਾਈ ਦਾ ਨਾਂ ਹੈਗਾ ਸੀਰਾ ਸਿੰਘ ਅਮਲੀ, ਸੀਰਾ ਅਮਲੀ ਹੈ ਬਾਈ, ਠੀਕ ਹੈ। ਜਿਹਨੂੰ ਫਰਸ਼ ਲਵਾਉਣ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦਰਸ਼ਕ ਨੂੰ ਵੀ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।